ਹਾਂਜੀ ਸਰ।
ਹਾਂਜੀ, ਮੈਂ ਜੀ ਐਸਪੀ ਰਵਿੰਦਰ ਸਿੰਘ।
ਐਸਪੀ?
ਹਾਂਜੀ।
ਰਵਿੰਦਰ ਸਿੰਘ।
ਰਵਿੰਦਰ ਸਿੰਘ, ਜਲੰਧਰ ਮੇਰੀ ਡਿਊਟੀ ਹੈ ਜੀ। ਤੁਹਾਡੇ ਬਾਰੇ ਮੈਂ ਸੁਣਿਆ ਸੀਗਾ ਵੀ ਉਹ ਸ਼ੂਗਰ ਦੀ ਦਵਾਈ ਜਿਹੜੀ ਬਹੁਤ ਵਧੀਆ ਦਿੰਦੇ ਆ, ਇਨਸੂਲਿਨ ਵੀ ਲੋਕਾਂ ਦੀ ਛੁਡਾ ਦਿੱਤੀ ਹੈ। ਉਹਦੇ ਕਰਕੇ ਅੱਜ ਆਪਾਂ ਤੁਹਾਡੇ ਕੋਲ ਆਏ ਸੀਗੇ। ਤੁਸੀਂ ਆਉਂਦੇ ਸਾਡੀ ਸ਼ੂਗਰ ਚੈੱਕ ਮੈਂ ਕੀਤੀ ਤਾਂ ਤਿੰਨ ਸੌ ਦਸ ਆਈ ਸੀ, ਤੇ ਤੁਸੀਂ ਕੁਝ ਬੂੰਦਾਂ ਮੇਰੇ ਹੱਥਾਂ ਤੇ ਮਲਣ ਨੂੰ ਦਿੱਤੀਆਂ, ਕੁਝ ਪੈਰਾਂ ਤੇ ਮਲਣ ਦਿੱਤੀਆਂ। ਪੰਜ ਸੱਤ ਮਿੰਟ ਮਲਣ ਤੋਂ ਬਾਅਦ ਜਿਹੜੀ ਮੇਰੀ ਸ਼ੂਗਰ ਪੰਜਾਹ ਪਰਸੈਂਟ ਡਾਊਨ ਚਲ ਗਈ ਜੀ, ਉਹ ਤੇ ਦੋ ਸੌ ਚਾਲੀ ਆਈ ਆ।
ਤਿੰਨ ਸੌ ਪਹਿਲਾਂ ਕਿੰਨੀ ਸੀ?
ਤਿੰਨ ਸੌ ਦਸ ਆਈ ਸੀ ਪਹਿਲਾਂ।
ਪਹਿਲਾਂ ਤਿੰਨ ਸੌ ਦਸ, ਫਿਰ ਦੋ ਸੌ ਚਾਲੀ।
ਹਾਂਜੀ। ਦੋ ਸੌ ਚਾਲੀ।
ਮਤਲਬ ਪੰਜਾਹ ਪੁਆਇੰਟ ਜਿਹੜੀ ਤੁਹਾਡੀ ਸ਼ੂਗਰ ਲੈਸ ਹੋ ਗਈ।
ਪੰਜਾਹ ਪੁਆਇੰਟ ਲੈਸ ਹੋ ਗਈ ਜੀ।
ਕਿੰਨੇ, ਵੀਹ ਮਿੰਟ ਦਾ?
ਹਾਂਜੀ, ਵੀਹ ਮਿੰਟ ਜੀ, ਜੀ ਦਸ ਬਾਰਾਂ ਮਿੰਟਾਂ ਚ ਹੀ।
ਹਾਲੇ ਤਾਂ ਤੁਹਾਡੀ ਕਰਾ ਨਹੀਂ ਸਕੇ ਕਿਉਂਕਿ ਸਾਡੇ ਸ਼ਹਿਰ ਦੇ ਤੁਸੀਂ ਐਸਪੀ ਆ।
ਹਾਂਜੀ ਹਾਂਜੀ।
ਡਰ ਵੀ ਲੱਗਦਾ ਨਾ ਸਾਨੂੰ, ਠੀਕ ਹੈ? ਸ਼ਹਿਰ ਵਿੱਚ ਛਾਪਾ ਮਾਰਨਾ ਅਸੀਂ, ਚੈੱਕ ਕਰਨਾ ਸੀ ਸਾਨੂੰ ਕਿ ਭਾਈ ਸਾਹਿਬ ਦੀ ਵਾਈਫ ਨੂੰ ਸੀਗੀ।
ਨਹੀਂ। ਇਹਨਾਂ ਦੀ ਵਾਈਫ ਨੂੰ ਸ਼ੂਗਰ ਸੀਗੀ।
ਇਹ ਸਾਨੂੰ ਲੈ ਬਹਾਨੇ ਨਾਲ।
ਹਾਂਜੀ, ਬਿਲਕੁਲ, ਬਿਲਕੁਲ।
ਠੀਕ ਹੈ ਨਾ? Thank you very much. ਲੋਕਾਂ ਨੂੰ, ਆਵਾਮ ਨੂੰ ਸੁਨੇਹਾ ਦਿਓ।
ਮੈਂ ਤਾਂ ਹਰ ਕੋਈ ਕਹੋ, ਆਪਣੀ ਸ਼ੂਗਰ ਜਿਹਦੀ ਵੀ ਵੱਧਦੀ ਆ, ਉਹ ਇਹਨਾਂ ਵੈਦ ਜੀ ਕੋ ਆਓ, ਇਹਨਾਂ ਕੋ।